ਹਾਂਜੀ, ਸਤਿ ਸ਼੍ਰੀ ਅਕਾਲ। ਸਾਡੇ ਕੋਲ ਵੀਰ ਜੀ ਹਰਵਿੰਦਰ ਸਿੰਘ ਜੀ ਚੰਡੀਗੜ੍ਹ ਆਏ ਹੋਏ ਆ ਤੇ ਅਸੀਂ ਦੂਰ ਦੂਰ ਲਈ ਫਿਰਦੇ ਰਹੇ। ਤੇ ਜਦੋਂ ਤੋਂ ਆਹ ਵੀਡੀਓ ਸ਼ੁਰੂ ਹੋਈ ਆ, ਤੁਸੀਂ ਆਪ ਦੇਖੋਗੇ ਕਿ ਮੈਂ 20 ਕੁ ਦੀ ਸਪੀਡ ਤੇ ਹੀ ਜਾਂਦਾ ਤੇ ਆਪਣੇ ਘਰ ਦੇ ਪਿੱਛੇ ਇੰਨਾ ਕੁ ਸੋਹਣਾ ਖੂਬਸੂਰਤ ਨਜ਼ਾਰਾ, ਤੇ ਮੇਰਾ ਮਨ ਕੀਤਾ, ਮੈਂ ਕਿਹਾ ਯਾਰ ਵੀ ਦੂਰ ਦੂਰ ਭਜਾਈ ਫਿਰਦੇ ਆ ਜਾਂ ਦੇਖਣ ਦੀ ਤਮੰਨਾ ਜਾਗਦੀ ਆ ਵੀ, ਪਰ ਆਪਾਂ ਕਦੇ ਗੁਆਂਢ ਤਾਂ ਗਏ ਨਹੀਂ। ਹੁਣ ਆਪਾਂ ਗੱਲ ਕਰਦੇ ਕਰਦੇ ਜਿਹੜੀ ਜਗ੍ਹਾ ਤੇ ਪਹੁੰਚਣ ਲੱਗੇ ਆ, ਤੁਸੀਂ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਦੇ ਵਿਚਾਰ ਜ਼ਰੂਰ ਦੇਣੇ ਆ ਕਿ ਤੁਹਾਨੂੰ ਇਹ ਨਜ਼ਾਰਾ ਕਿਵੇਂ ਲੱਗਿਆ। ਠੀਕ ਹੈ ਜੀ, ਅਸੀਂ ਇਹ ਤੋਂ ਬਾਅਦ ਉਸ ਜਗ੍ਹਾ ਤੇ ਪਹੁੰਚਣ ਲੱਗੇ ਆ ਤੇ ਤੁਸੀਂ ਵੀਰ ਜੀ ਕੀ ਕਹਿਣਾ ਚਾਹੋਗੇ? ਮੈਂ ਲੈ ਕੇ ਚੱਲਾਂ ਤੁਹਾਨੂੰ, ਇੱਕ ਬਹੁਤ ਹੀ ਲੁਕਵੀਂ ਜਗ੍ਹਾ ਤੇ ਲੈ ਕੇ ਚੱਲਿਆ।
ਬਹੁਤ ਮਿਹਰਬਾਨੀ ਅਮਨਦੀਪ ਖੁਰਮੀ ਜੀ, ਵਰਿੰਦਰ ਜੀ, ਤੁਹਾਡੇ ਨਾਲ ਇਹ ਏਰੀਏ ਦੇ ਵਿੱਚ ਪਹਿਲਾਂ ਤਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਤੁਹਾਡਾ ਜਿਹੜਾ ਘਰ ਆ, ਉਹ ਇੰਨੀ ਖੂਬਸੂਰਤ ਜਗ੍ਹਾ ਤੇ ਆ ਵੀ ਉਹ ਹਰ ਚੰਗੇ ਨੇਚਰ ਲਵਰ ਬੰਦੇ ਦਾ ਸੁਪਨਾ ਹੁੰਦਾ ਏਦਾਂ ਕਿ ਉਹੋ ਜਿਹੀ ਥਾਂ ਤੇ ਘਰ ਹੋਵੇ।
ਸਾਡੇ ਜੀ ਵਿਚਾਰੇ ਹਿਰਨ ਵੀ ਸਾਡੇ ਘਰੇ ਆਉਂਦੇ ਰਹੇ।
ਹਿਰਨ ਆਉਂਦੇ ਆ। ਸਾਹਮਣੇ ਮੈਂ ਦੇਖ ਰਿਹਾ ਸੀ, ਬਹੁਤ ਖੂਬਸੂਰਤ ਵੈਲੀ ਆ, ਉਹਦੇ 'ਚ ਭੇਡਾਂ ਚਰਦੀਆਂ ਦਾ ਕਿਆ ਨਜ਼ਾਰਾ ਵੱਜਦਾ।
ਲੂੰਬੜੀ ਤੁਸੀਂ ਦੇਖ ਲਈ ਹੋਣੀ ਆ।
ਲੂੰਬੜੀ ਮੈਂ ਦੇਖ ਲਈ। ਲੂੰਬੜੀਆਂ ਤਾਂ ਜਿਹੜੇ ਆ ਬੰਦਿਆਂ ਦੀ ਸ਼ਕਲਾਂ 'ਚ ਵੀ ਬਹੁਤ ਦੇਖੀਆਂ ਵੈਸੇ। ਅੱਜ ਕੱਲ੍ਹ ਜ਼ਿਆਦਾ ਬੰਦਿਆਂ 'ਚ ਵੀ ਲੂੰਬੜੀਆਂ ਵੜ ਗਈਆਂ।
ਹਾਂ।
ਸੋ ਓਰੀਜਨਲ ਲੂੰਬੜੀ ਵੀ ਵੇਖੀ। ਤੇ ਜਿਹੜਾ ਇਹ ਤੁਹਾਡਾ ਲੈਂਡਸਕੇਪ ਆ, ਇਹਦੇ ਬਾਰੇ ਮੈਂ ਇਹ ਦੇਖਿਆ ਕਿ ਮੈਂ ਜਦੋਂ ਸਕਾਟਲੈਂਡ ਆਇਆ 2 ਦਿਨ ਪਹਿਲਾਂ, 3 ਦਿਨ, ਤੇ ਮੈਨੂੰ ਇਹ ਲੱਗਦਾ ਸੀਗਾ ਕਿ ਸਾਡੇ ਲਈ ਹਿਮਾਚਲ ਦੀ ਖੂਬਸੂਰਤੀ ਸਾਡੇ ਬਹੁਤ ਆ। ਹਾਂਜੀ। ਕਸ਼ਮੀਰ ਬਹੁਤ ਖੂਬਸੂਰਤ ਆ, ਸਾਡੇ ਕੋਲ ਜਿਹੜਾ ਕੇਰਲਾ, ਸਿੱਕਮ ਬਹੁਤ ਖੂਬਸੂਰਤ ਲੈਂਡਸਕੇਪ ਨੇ। ਜੀ। ਲੇਕਿਨ ਇਹਦੀ ਵਿਲੱਖਣਤਾ ਹੈ, ਇਹ ਬਹੁਤ ਅਲੱਗ ਕਿਸਮ ਦਾ ਲੈਂਡਸਕੇਪ, ਅਲੱਗ ਕਿਸਮ ਦੀ ਨੇਚਰ। ਜੀ। ਤੇ ਮੇਰਾ ਇਹ ਪੈਸ਼ਨ ਵੀ ਆ ਕੁਦਰਤ ਨੂੰ ਵੇਖਣ ਦਾ, ਘੁੰਮ ਫਿਰ ਕੇ। ਤੇ ਇੱਥੇ ਆ ਕੇ ਮੇਰਾ ਤਾਂ ਇਹ ਲੱਗਦਾ ਕਿ ਕੁਦਰਤ ਨੇ ਜਿਵੇਂ ਸਾਰੀ ਬਖਸ਼ਿਸ਼, ਅਪਾਰ ਬਖਸ਼ਿਸ਼ ਸਕਾਟਲੈਂਡ ਤੇ ਕਰਤੀ ਹੈ।
ਹਾਂ, ਮੈਂ ਵਰਿੰਦਰ ਨੂੰ ਪੁੱਛੂੰਗਾ, ਵਰਿੰਦਰ, ਕਿੰਨੇ ਮਿੰਟ ਤੇ ਕਿੰਨੇ ਸਕਿੰਟ ਹੋ ਗਏ? ਕਿੰਨੇ ਸਕਿੰਟ ਦੀ ਵੀਡੀਓ ਹੋ ਗਈ?
2 ਮਿੰਟ।
ਲਓ ਜੀ, ਅਸੀਂ ਘਰ ਤੋਂ ਸਿਰਫ 2 ਮਿੰਟ ਦੀ ਸਪੀਡ ਦੇ ਉੱਤੇ ਹੀ ਬਿਲਕੁਲ ਉਸ ਜਗ੍ਹਾ ਤੇ ਪਹੁੰਚਣ ਜਾ ਰਹੇ ਹਾਂ ਜਿੱਥੇ ਮੈਂ ਵੀਰ ਜੀ ਨੂੰ ਲੈ ਕੇ ਜਾਣਾ। ਤੇ ਇਹ ਤੋਂ ਬਾਅਦ ਤੁਸੀਂ ਵੀਡੀਓ ਦੇਖਣੀ ਆ।
ਤੁਸੀਂ ਖੱਬੇ ਹੱਥ ਲੈਂਡਸਕੇਪ ਦਿਖਾਓ, ਵਰਿੰਦਰ ਜੀ, ਕਿਆ ਕਮਾਲ ਦਾ।
ਇਹ ਪੂਰੀ ਗਲਾਸਗੋ ਸਿਟੀ ਹੈ ਜੀ ਇੱਥੋਂ ਦੀ।
ਵਾਹ ਵਾਹ, ਬਹੁਤ ਖੂਬਸੂਰਤ।
ਹਾਂ, ਤੇ ਇਹ ਸਾਰਾ ਜੰਗਲ ਆ ਜਿਹੜਾ ਇੱਧਰ ਸੱਜੇ ਹੱਥ ਆਪਣੇ। ਇੱਥੇ ਸਾਰੇ ਦਰਖਤ ਹੀ ਆ, ਹੋਰ ਕੋਈ ਹੈ ਨਹੀਂਗਾ।
ਮੈਂ ਇਹ ਖੁਰਮੀ ਸਾਹਿਬ ਨੋਟ ਕੀਤਾ ਜੀ। ਬਈ ਸਾਡੇ ਕੋਲ ਵੀ ਖੂਬਸੂਰਤੀ ਬਹੁਤ ਸੀਗੀ ਕੁਦਰਤ ਦੀ। ਜੀ। ਪੰਜਾਬ ਵੀ ਬਹੁਤ ਖੂਬਸੂਰਤ ਸੀਗਾ ਕਿਸੇ ਵੇਲੇ, ਹੁਣ ਵੀ ਹੈ, ਲੇਕਿਨ ਅਸੀਂ ਸਾਂਭਿਆ ਨਹੀਂ ਆ, ਇਹਨਾਂ ਨੇ ਸਾਂਭ ਲਿਆ।
ਸਾਂਭ ਲਿਆ, ਇਹ ਗੱਲ।
ਇਹਨਾਂ ਨੇ, ਅਸੀਂ ਤਾਂ ਟਿੱਬੇ ਸਾਰੇ ਜਿਹੜੀ ਆ ਲੈਂਡਸਕੇਪ ਦੇ, ਜੀ। ਅਸੀਂ ਸ਼ਿਵਾਲਿਕ ਬੈਲਟ ਵੀ ਪੱਧਰੀ ਕਰ ਦੇਣੀ ਸੀ ਜੇ ਸਾਡੇ ਕੋਲ ਅੰਗਰੇਜ਼ਾਂ ਵਾਲਾ ਉਹ ਐਕਟ ਨਾ ਹੁੰਦਾ।
ਲਓ ਜੀ, ਅਸੀਂ ਉਹਦੇ ਦਰਵਾਜ਼ੇ ਤੱਕ ਪਹੁੰਚ ਗਏ। ਹਾਂ, ਤੇ ਇਹ ਤੋਂ ਬਾਅਦ ਆਪਾਂ ਤੁਰ ਕੇ ਚੱਲਦੇ ਹਾਂ।
ਬਹੁਤ ਅੱਛਾ।
ਠੀਕ ਹੈ ਜੀ।
ਲਓ ਜੀ, ਹਰਵਿੰਦਰ ਸਿੰਘ ਜੀ ਨੇ ਚੱਕ ਲਿਆ ਪਿਸਤੌਲ ਵਾਂਗੂ ਕੈਮਰਾ ਤੇ ਤੁਰ ਪਏ ਝੀਲ ਵੱਲ ਨੂੰ। ਕਦੇ ਸੱਜੇ, ਕਦੇ ਖੱਬੇ, ਕਦੇ ਵਰਿੰਦਰ ਸਿੰਘ, ਕਦੇ ਮਨਦੀਪ ਸਿੰਘ, ਐਦਾਂ ਤੁਰਦੇ ਤੁਰਾਉਂਦੇ ਜਿਉਂ ਹੀ ਉੱਧਰ ਨੂੰ ਚੱਲੇ ਆ ਤੇ ਫੇਰ ਟਾਕਰਾ ਹੁੰਦਾ ਗਾਈਆਂ ਦੇ ਨਾਲ। ਗਾਈਆਂ ਵੀ ਕਾਹਦੀਆਂ, ਮੈਂ ਕਹਿੰਦਾ ਹਾਥੀਆਂ ਵਰਗੀਆਂ। ਹਰਵਿੰਦਰ ਸਿੰਘ ਜੀ ਦੇਖਦੇ ਗਾਈਆਂ ਨੂੰ ਹੀ ਹੈਰਾਨ ਹੋਈ ਗਏ ਕਿ ਇਹਨਾਂ ਦੇ ਕੰਨਾਂ ਦੇ ਵਿੱਚ ਕੀ ਕੀ ਨੰਬਰ ਪਲੇਟਾਂ ਪਾਈਆਂ ਪਈਆਂ। ਜਦੋਂ ਇੱਥੋਂ ਤੁਰੇ ਆ ਤੇ ਫਿਰ ਉਹ ਵੀ ਓਪਰਾ ਓਪਰਾ ਜਿਹਾ ਕੇਰਾਂ ਤਾਂ ਝਾਕਦੀਆਂ ਸੀ, ਫੇਰ ਠੀਕ ਜਿਹੀਆਂ ਹੋ ਗਈਆਂ। ਦੇਖੋ ਤੁਸੀਂ ਕਿਵੇਂ ਤਿੱਤਰ ਖੰਭੀ ਬੱਦਲਾਂ ਦੇ ਵਿੱਚ ਹਰਵਿੰਦਰ ਸਿੰਘ ਜੀ ਆਪਦੀ ਮਸਤਾਨੀ ਚਾਲ ਚੱਲਦੇ ਆ। ਤੇ ਜਿਉਂ ਹੀ ਅਸੀਂ ਝੀਲ ਤੇ ਪਹੁੰਚੇ, ਫਿਰ ਇੱਕ ਵਾਰੀ ਤਾਂ ਕੈਮਰਾ ਲੈ ਕੇ ਖੜ੍ਹ ਗਏ, ਇੱਧਰ ਫੋਟੋ, ਉੱਧਰ ਫੋਟੋ, ਦੇ ਫੋਟੋ ਤੋਂ ਫੋਟੋ। ਤੇ ਅਸੀਂ ਫਿਰ ਚਾਰੇ ਪਾਸੇ ਦਾ ਗੇੜਾ ਦਿੱਤਾ ਤੇ ਦਾਸ ਫਿਰ ਹਰਵਿੰਦਰ ਸਿੰਘ ਨੂੰ ਦੱਸ ਰਿਹਾ ਵੀ ਹੋ ਉੱਥੋਂ ਤੱਕ, ਇਹ ਦੇਖਿਓ ਕਰਾਂ ਮਾੜਾ ਜਿਹਾ, ਇਹ ਕਹਿੰਦਾ ਜੀ ਉਹ ਉੱਥੋਂ ਤੱਕ ਜਿੱਥੋਂ ਤੱਕ ਉਂਗਲ ਜਾਂਦੀ ਆ, ਨਿਗਾਹ ਜਾਂਦੀ ਆ, ਇੱਥੋਂ ਤੱਕ ਆਪਣਾ ਤਾਂ ਥਾਂ ਹੈ ਨਹੀਂ ਇਹ। ਤੇ ਲਓ ਜੀ, ਆਪਾਂ ਉਹਨਾਂ ਨੂੰ ਪਾਣੀ ਵੀ ਦਿਖਾ ਰਹੇ ਹਾਂ। ਇਹ ਆ ਗਲਾਸਗੋ ਫਿਸ਼ਿੰਗ ਕਲੱਬ। ਹਾਂਜੀ ਦੋਸਤੋ, ਮੈਂ ਜਿੰਨੇ ਵੀ ਗਲਾਸਗੋ ਜਾਂ ਸਕਾਟਲੈਂਡ ਵਾਸਤੇ ਮਿੱਤਰ ਪਿਆਰੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਆਹ ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਖੂਬਸੂਰਤੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਉਣੀ ਆ ਅਸੀਂ, ਇਹ ਬਾਰਹੈੱਡ 'ਚ ਆ। ਤੇ ਮੈਂ ਇੱਥੋਂ ਤੱਕ ਵੀ ਮੈਨੂੰ ਯਕੀਨ ਆ ਕਿ ਬਾਰਹੈੱਡ ਰਹਿੰਦੇ ਹੋਏ ਲੋਕਾਂ ਨੂੰ ਵੀ ਇਸ ਗੱਲ ਦਾ ਬਾਹਲਿਆਂ ਨੂੰ ਪਤਾ ਨਹੀਂ ਹੋਣਾ ਆਪਣੇ ਭਾਈਚਾਰੇ 'ਚੋਂ ਕਿ ਆਹ ਖੂਬਸੂਰਤੀ ਬਾਰਹੈੱਡ 'ਚ ਵੀ ਆ। ਅਸੀਂ ਹਿੰਮਤ ਦੇ ਗਾਣੇ ਤੋਂ ਲੈ ਕੇ ਤਿੰਨ ਚਾਰ ਗਾਣਿਆਂ ਦੀਆਂ ਜਿਹੜੀਆਂ ਵੀਡੀਓਜ਼ ਮੇਰੇ ਹੱਥੀਂ ਹੋਈਆਂ, ਉਹਦੇ ਵਿੱਚ ਆਹ ਲੋਕੇਸ਼ਨਾਂ ਪਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਮੈਂ ਤੁਹਾਨੂੰ ਸੱਦਾ ਦਿੰਦਾ ਕਿ ਤੁਸੀਂ ਆਪਦਾ ਜਿੱਦਾਂ ਕੋਈ ਦਿਨ ਸੋਹਣਾ ਹੋਵੇ ਤੇ ਇੱਧਰ ਨੂੰ ਆਓ, ਘੁੰਮੋ ਫਿਰੋ, ਮੈਨੂੰ ਪਹਿਲਾਂ ਫੋਨ ਕਰ ਲਿਓ, ਤੁਹਾਡੇ ਲਈ ਚਾਹ ਤਿਆਰ ਹੋਊ। ਤੇ ਚਾਹ ਬਿਲਕੁਲ ਜਿਹੜੀ ਇੱਥੋਂ ਦੀ ਪਹਾੜੀ ਚੋਟੀ ਆ, ਮੈਂ ਸਾਡੇ ਕੈਮਰਾਮੈਨ ਨੂੰ ਕਹਿੰਦਾ ਵੀ ਇੱਥੋਂ ਹੀ ਘੁਮਾਉਂਦਾ ਸੱਜੇ ਹੱਥ ਪਹਾੜੀ ਚੋਟੀ ਵੱਲ ਨੂੰ ਨਿਗਾਹ ਮਰਵਾਇਓ ਕਿ ਆਪਾਂ, ਤੁਸੀਂ ਆਓਗੇ, ਤੁਹਾਡੇ ਨਾਲ ਚੱਲਾਂਗੇ, ਪਹਾੜੀ ਚੋਟੀ ਦੇ ਉੱਪਰ ਲੈ ਕੇ ਚੱਲਾਂਗੇ ਤੇ ਤੁਹਾਨੂੰ ਉੱਤੇ ਬਿਠਾ ਕੇ ਨਾਲ ਤਾਂ ਸਾਰਾ ਜਿੰਨਾ ਗਲਾਸਗੋ ਦੂਰ ਦੂਰ ਤੱਕ ਅੱਖ ਜੀ ਆਪਣੀ ਜਾਂਦੀ ਆ, ਉੱਥੋਂ ਤੱਕ ਤੁਸੀਂ ਦੇਖ ਸਕੋਗੇ ਕਿ ਕਿੰਨੀ ਖੂਬਸੂਰਤ ਨਜ਼ਾਰਾ। ਤੇ ਨਾਲ ਹੀ ਤੁਹਾਡੇ ਲਈ ਚਾਹ, ਪਰੌਂਠੇ ਕਹੋਗੇ ਉਹ ਵੀ ਬਣ ਜਾਣਗੇ। ਤੇ ਜਰੂਰ ਯਾਦ ਕਰਿਓ ਜਦੋਂ ਕਿਤੇ ਆਉਣਾ ਹੋਇਆ। ਲਓ ਜੀ, ਇਸੇ ਝੀਲ ਤੇ ਤੁਹਾਨੂੰ ਨਜ਼ਾਰਾ ਦਿਖਾਉਣੇ ਆ ਕਿ ਆਹ ਖੇਤ ਆ, ਐਸ ਖੇਤ ਵਾਲਿਆਂ ਦੀਆਂ ਜਿੰਨੀਆਂ ਵੀ ਗਾਈਆਂ ਉਹ ਇੱਥੇ ਖੁੱਲ੍ਹੀਆਂ ਚਰਦੀਆਂ। ਤੇ ਇਸੇ ਝੀਲ ਦੇ ਉੱਪਰ ਆਹ ਦੇਖੋ ਤੁਸੀਂ ਜਿਹੜੀਆਂ ਗਾਵਾਂ ਇਹਨਾਂ ਦੀਆਂ, ਹੁਣ ਉਹ ਸੁਸਤਾ ਰਹੀਆਂ, ਪੂਰਾ ਘਾਹ ਘੂਹ ਚਰਿਆ ਵਾ ਇਹਨਾਂ ਨੇ। ਤੇ ਵਿੱਚ ਆਹ ਦੇਖੋ ਇੱਧਰ ਪਾਣੀ ਦੇ ਵਿੱਚ ਵੀ ਨਜ਼ਾਰੇ ਲੈ ਰਹੇ ਆ ਇਹ, ਹਨਾ। ਤੇ ਆਪਾਂ ਚੱਲਾਂਗੇ ਐਸ ਪਹਾੜੀ ਚੋਟੀ ਵੱਲ ਨੂੰ, ਆ ਜਾਓ ਫਿਰ। ਲਓ ਜੀ, ਦੇਖੋ ਕਲ ਕਲ ਵਹਿੰਦਾ ਪਾਣੀ ਤੇ ਦੂਰ ਆ ਗਿਆ ਉਹ ਕਿਸੇ ਗੋਰੇ ਦਾ ਫਾਰਮ। ਤੇ ਇੱਧਰ ਦੇਖੋ ਆਹ ਛੋਟੇ ਵੱਛੇ ਤੇ ਇੱਧਰ ਇਹਨਾਂ ਦੀਆਂ ਮਾਵਾਂ ਤੇ ਬੇਬੇ ਬਾਪੂ ਫਿਰਦੇ ਆ ਸਾਰੇ ਹੀ। ਰੱਜ ਕੇ ਬੈਠੇ ਆ ਘਾਹ ਨਾਲ ਪੂਰੇ ਤੇ ਵਿੱਚ ਕੁਛ ਕੁ ਹੈਗੇ ਆ ਜਿਹੜੇ ਪਾਣੀ ਦਾ ਆਨੰਦ ਲੈ ਰਹੇ ਆ। ਦੂਜੇ ਪਾਸੇ ਤੁਹਾਨੂੰ ਦਿਖਾਉਣੇ ਆ ਉੱਧਰ ਜਿਹੜਾ ਗੋਰੇ ਦਾ ਫਾਰਮ ਆ, ਤੇ ਇਹਨਾਂ ਗਾਈਆਂ ਦੇ ਵਾਸਤੇ ਹੀ ਘਾਹ ਕੱਟ ਕੇ ਤੇ ਉਹਨੂੰ ਲੈਮੀਨੇਸ਼ਨ ਕਰ ਰਹੇ ਆ ਇੱਕ ਤਰ੍ਹਾਂ। ਦੇਖੋ, ਮਾਰੋ ਨਜ਼ਾਰਾ ਲਓ ਤੇ ਕਿਸ ਤਰ੍ਹਾਂ ਉਹ ਇਸ ਤਕਨੀਕ ਦੀ ਵਰਤੋਂ ਕਰਦੇ ਆ। ਰੋਲਾ ਜਿਹਾ ਬਣਾ ਕੇ ਇਹਨਾਂ ਨੇ ਰੱਖ ਦੇਣਾ ਲੈਮੀਨੇਸ਼ਨ ਕਰਕੇ, ਤੇ ਜਦੋਂ ਘਾਹ ਦੀ ਥੋੜੋਂ ਹੋਈ ਉਦੋਂ ਫਿਰ ਇਹਨਾਂ ਨੂੰ ਪਾਉਣਗੇ। ਲਓ ਜੀ, ਇੱਥੋਂ ਹੈਗਾ ਦੂਜਾ ਐਂਗਲ, ਪੂਰੀ ਦੀ ਪੂਰੀ ਪਹਾੜੀ ਤੇ ਦਰਖਤ ਦੇਖਿਓ, ਵਿੰਗ ਤਿੜੰਗੇ ਜਿਹੇ ਵੀ ਸੋਹਣਾ ਰੂਪ ਬਣਾਉਂਦੇ ਆ। ਵੀਰ ਜੀ ਬਣਾਈ ਜਾਂਦੇ ਆ ਵੀਡੀਓ ਤੇ ਕਦੇ ਫੋਟੋ ਖਿੱਚ ਲੈਂਦੇ ਆ, ਕਦੇ ਵੀਡੀਓ ਬਣਾ ਲੈਂਦੇ ਆ, ਉਹਨਾਂ ਦਾ ਵੀ ਸਟਾਈਲ ਵੱਖਰਾ ਹੀ ਆ। ਲੈ ਵੀ ਇਦੂੰ ਵੱਧ ਲੋਹੜਾ ਕੀ ਹੋ ਸਕਦਾ। ਸਾਡਾ ਵਰਿੰਦਰ ਸਿੰਘ ਕਹਿੰਦਾ, ਲੈ ਵੀ ਵੀਰਿਆ ਤੂੰ ਹੋ ਕੇ ਖੜ੍ਹ ਝੀਲ ਦੇ ਉੱਤੇ ਜੇ, ਤੇ ਫਿਰ ਨਾਲ ਦੀ ਨਾਲ ਫਿਰੋਜ਼ ਖਾਨ ਦਾ ਗਾਣਾ ਗਾ, ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ ਤੇ ਤੂੰ ਹੋਵੇਂ ਮੈਂ ਹੋਵਾਂ। ਫਿਰ ਆਪਾਂ ਵੀ ਦੇਖੋ ਐਕਟਿੰਗ ਵਾਲੇ ਚਿੱਬ ਕੱਢੇ ਕਿ ਨਹੀਂ ਕੱਢੇ, ਇਹ ਤਾਂ ਫਿਰ ਉਹਦੇ ਹੀ ਮੌਜ ਜਾਣੇ ਕਿ ਕੀ ਕਰੂਗਾ। ਕਹਿੰਦਾ ਵੀ ਕੇਰਾਂ ਇੱਕ ਵਾਰੀ ਐਕਟਿੰਗ ਜਿਹੀ ਕਰਕੇ ਦਿਖਾ, ਫਿਰ ਐਡਿਟ ਮੈਂ ਕਰੂੰ। ਮੈਂ ਕਿਹਾ ਵੀ ਚੱਲ ਕੋਈ ਨਹੀਂ ਭਰਾਵਾ, ਤੂੰ ਹੀ ਖੜ੍ਹਾ ਮੂਹਰੇ, ਹੁਣ ਤੇਰੇ ਵੱਲ ਨੂੰ ਉਂਗਲਾਂ ਕਰ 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 ਦਿੰਦੇ ਆ। ਤੇ ਮਾਰਿਓ ਨਿਗਾਹ, ਉਹ ਪਿਛਲੇ ਪਾਸੇ ਕਿੰਨਾ ਸੋਹਣਾ ਨਜ਼ਾਰਾ ਆਈ ਜਾਂਦਾ। ਤੇ ਗਾਣਾ ਤਾਂ ਚੱਲ ਇੱਥੇ ਨਹੀਂ ਚਲਾਉਣਾ ਕਿਉਂਕਿ ਕਾਪੀਰਾਈਟ ਦਾ ਮਸਲਾ ਜਿਹਾ ਬਣ ਜਾਂਦਾ, ਪਰ ਫਿਰੋਜ਼ ਖਾਨ ਤੱਕ ਜ਼ਰੂਰ ਪਹੁੰਚਾ ਦਿਓ ਕਿ ਵੀ ਤੇਰਾ ਗਾਣਾ ਅਸੀਂ ਬਾਰਹੈੱਡ ਵਾਲੀ ਝੀਲ 'ਤੇ ਗਾ ਲਿਆ। ਹਾਂ, ਆ ਮਾਰਿਓ ਨਿਗਾਹ ਕਰਾਂ ਕੀ ਲੱਗਦਾ। ਊਂ ਗੱਲ ਆ ਇੱਕ, ਆਪਾਂ ਕਿਹੜਾ ਕਿਸੇ ਦੀ ਨੂੰਹ ਧੀ ਨਾਲੋਂ ਘੱਟ ਆ। ਜਿੰਨੇ ਕੁ ਅਛਣੇ ਪਛਣੇ ਜਿਹੇ ਗਾਇਕ ਕਰਦੇ ਹੁੰਦੇ ਆ, ਓਨੇ ਕੁ ਆਪਾਂ ਕਰ ਲਏ, ਪਰ ਇੰਨੀ ਕੁ ਗੱਲ ਆ ਵੀ ਗਲ ਨਹੀਂ ਚੱਲਦਾ, ਹੱਥ ਤਾਂ ਚੱਲਦਾ ਹੀ ਆ, ਇਸ ਕਰਕੇ ਹੱਥ ਜੇ ਚਲਾ ਕੇ ਦੇਖ ਲਏ। ਚਲੋ ਇਦੂੰ ਗਾਂਹ ਤੁਹਾਨੂੰ ਫਿਰ ਲੈ ਕੇ ਚੱਲਦੇ ਹਾਂ ਆਪਾਂ ਜਿਹੜੀ ਪਹਾੜੀ ਦੇ ਉੱਪਰ ਵੱਲ ਨੂੰ। ਜੀ ਹਿੰਦੀ 'ਚ ਇਹਨੂੰ ਕਹਿੰਦੇ ਆ ਬਾੜ ਟਾਪ ਰਹੇ ਹੈ ਹਰਵਿੰਦਰ ਸਿੰਘ ਜੀ। ਬਾੜ ਟਾਪ ਕੇ ਉਹ ਫਿਰ ਇਹਦੇ ਬਾਅਦ 'ਚ ਆ ਗਏ ਘਾਹ ਵਾਲੀ ਨੂੰ। ਜਦੋਂ ਚੱਲੇ ਹਾਂ ਉੱਪਰ ਨੂੰ ਤੇ ਵਰਿੰਦਰ ਸਿੰਘ ਬਣਾ ਰਿਹਾ ਵੀਡੀਓ, ਉਹ ਹਾਲੀਵੁੱਡ ਫਿਲਮ ਵਾਲਿਆਂ ਵਾਂਗੂ ਕਦੇ ਘਾਹ ਦੇ ਵਿੱਚ ਦੀ, ਕਦੇ ਲਿਟ ਕੇ, ਕਦੇ ਬਹਿ ਕੇ ਵੀਡੀਓ ਬਣਾ ਰਿਹਾ, ਕਦੇ ਮੈਂ ਅੱਗੇ, ਕਦੇ ਵੀਰ ਜੀ ਅੱਗੇ, ਇਸ ਤਰ੍ਹਾਂ ਕਰਦੇ ਕਰਾਉਂਦੇ ਅਸੀਂ ਪਈਆਂ ਹੋਈਆਂ ਡੰਡੀਆਂ ਜਿਹੀਆਂ ਜਿਹਦੀ ਤਾਂਹ ਨੂੰ ਲੰਘ ਚੱਲੇ ਹਾਂ। ਜਦੋਂ ਹੀ ਤਾਂਹ ਨੂੰ ਪਹੁੰਚਦੇ ਹਾਂ, ਕਦੇ ਉਹ ਪਿੱਛੋਂ ਜੋ ਵੀਡੀਓ ਬਣਾਉਣ ਬਹਿ ਜਾਂਦਾ ਤੇ ਕਦੇ ਉਹ ਮੂਹਰੋਂ ਜੋ ਬਣਾਉਣ ਜਾਂਦਾ, ਪਰ ਕਰਤੱਬ ਉਹਦੇ ਉਹੀ ਜਾਣਦਾ ਹੈ। ਮਾਰਿਓ ਨਿਗਾਹ ਕਿ ਕਿਵੇਂ ਤਾਂਹ ਨੂੰ ਜਾਂਦਾ ਰਾਹ ਗਾ। ਤੇ ਕਹਿੰਦੇ ਵੀ ਜਿਵੇਂ ਜਿਉਣਾ ਮੌੜ ਕੇ ਉਹ ਤਾਂ ਗਿਆ ਸੀ ਘੋੜੀ ਦੇ ਉੱਤੇ ਆਪਣੇ ਛਤਰ ਚੜ੍ਹਾਉਣ, ਪਰ ਸਾਨੂੰ ਤਾਂ ਅੱਜ ਤੁਰ ਕੇ ਹੀ ਜਾਣਾ ਪੈ ਰਿਹਾ। ਤੇ ਆਹ ਖੂਬਸੂਰਤੀ ਦੇਖਿਓ ਫੁੱਲਾਂ ਦੇ ਕੋਲ ਜਿਹਦੀ ਜਦੋਂ ਵਰਿੰਦਰ ਵੀਡੀਓ ਬਣਾਉਂਦਾ ਨਾ, ਕੇਰਾਂ ਤਾਂ ਕੱਢ ਲੈਂਦਾ ਜਾਨ। ਬਾਕੀ ਦੇਖਦੇ ਹਾਂ ਕੀ ਬਣਦਾ, ਕਿੱਧਰ ਨੂੰ ਲੈ ਕੇ ਚੱਲਿਆ। ਤੇ ਹੁਣ ਅਸੀਂ ਕੇਰਾਂ ਅੱਧ ਪਚੱਧ ਜੇ ਨੂੰ ਪਹੁੰਚ ਚੱਲੇ ਹਾਂ, ਆ ਜਾਓ ਫਿਰ ਅੱਗੇ ਨੂੰ। ਹਾਂਜੀ ਦੋਸਤੋ, ਇਹ ਆ ਬਾਰਹੈੱਡ ਦਾ ਹਾਈਐਸਟ ਪੁਆਇੰਟ ਤੇ ਅਸੀਂ ਅੱਧਾ ਕੁ ਤਾਂਹ ਨੂੰ ਚੜ੍ਹਿਆ ਏ। ਖੂਬਸੂਰਤੀ ਤੁਹਾਨੂੰ ਦਿਖਾ ਰਿਹਾ ਨਾਲ ਦੀ ਨਾਲ, ਤੇ ਆ ਜਾਓ ਆਨੰਦ ਮਾਣੋ ਕੱਲੇ ਕੱਲੇ ਸਟੈਪ ਦਾ, ਕੱਲੇ ਕੱਲੇ ਕਦਮ ਦਾ। ਹਾਂ, ਅੱਧ ਪਚੱਧ ਪਹੁੰਚ ਗਏ।
ਹਾਂਜੀ, ਹਾਂਜੀ।
ਤੇ ਕਿਵੇਂ ਜਿਹਾ ਲੱਗਦਾ?
ਬਹੁਤ ਖੂਬਸੂਰਤ ਲੱਗ ਰਿਹਾ।
ਕਿਉਂਕਿ ਆਪਣੇ ਘਰ ਤੋਂ 3 ਮਿੰਟ ਦੀ ਦੂਰੀ ਤੇ ਆ, ਸਹੀ ਹੈ ਨਾ ਇਹ?
ਹਾਂ, ਇਹ ਤੁਹਾਡੇ ਤਾਂ ਇਹਨੂੰ ਬਾਰ ਹੈੱਡ ਕਹਿੰਦੇ ਆ, ਚਲੋ।
ਹਾਂਜੀ।
ਪਰ ਮੈਨੂੰ ਤਾਂ ਉਹ ਨੈਣਾ ਦੇਵੀ ਦੀ ਜਿਹੜੀ ਹਾਈਟ ਆ, ਉਹ ਯਾਦ ਆ ਗਈ।
ਜਿੱਥੇ ਜਿਉਣਾ ਗਿਆ ਸੀ।
ਜਿਉਣਾ ਮੌੜ ਛਤਰ ਚੜ੍ਹਾਉਣ ਗਿਆ ਸੀ। ਤੇ ਪਿਛਲੇ ਮਹੀਨੇ ਅਸੀਂ ਵੀ ਜਾ ਕੇ ਉੱਥੇ ਦੇਖਿਆ ਵੀ ਬਹੁਤ ਖੂਬਸੂਰਤ ਵਾਦੀ ਆ ਉਹ ਵੀ ਇਦਾਂ ਹੀ। ਤੇ ਪਰ ਇਹਦੀ ਵਿਲੱਖਣਤਾ ਬਹੁਤ ਆ ਕਿ ਇੱਥੋਂ ਗਲਾਸਗੋ ਸ਼ਹਿਰ ਬਹੁਤ ਖੂਬਸੂਰਤ ਦਿਖ ਰਿਹਾ।
ਅਸੀਂ ਥੋੜ੍ਹੇ ਕੁ ਚਿਰ ਬਾਅਦ ਹੀ ਛਤਰ ਚੜ੍ਹਾਉਣ ਆ ਜਾਂਦੇ ਇੱਥੇ।
ਲੋ ਜੀ, ਆਪਾਂ ਬਣਾ ਰਹੇ ਹਾਂ ਹੌਸਲਾ ਵੀ ਕੋਈ ਗੱਲ ਨਹੀਂ, ਹੁਣ ਤਾਂ ਲੈ ਲਿਆ ਕੰਮ, ਪਹੁੰਚ ਗਏ ਨੇੜੇ ਹੀ। ਬਸ, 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 ਦੰਦਾਂ ਹੇਠ ਜੀਭ ਹੀ ਆ, ਹੁਣ ਤਾਂ ਬਸ ਲੈ ਲਿਆ ਕੰਮ। ਆਹ ਦੇਖਿਓ ਨੱਕ ਦੀ ਸੇਧ ਨੂੰ ਕਿਵੇਂ ਤਾਂਹ ਨੂੰ ਚੜ੍ਹਾਈ ਜਾਂਦੀ ਆ, ਪੌਡੇ ਬਣਾਏ ਵੇ ਲੋਕਾਂ ਨੇ। ਉਹਨਾਂ ਪੌਡਿਆਂ ਜਿਹਾਂ ਦੇ ਵਿੱਚ ਦੀ ਧਰੋ ਧਰੋ ਪੈਰ ਤੇ ਚੜ੍ਹੋ ਤਾਂਹ ਨੂੰ, ਇੰਨੀ ਕੁ ਉੱਚੀ ਆ ਇੱਕ ਵਾਰ ਤਾਂ। ਤੇ ਜਿਨ੍ਹਾਂ ਨੂੰ ਪਤਾ ਉਹ ਘੁੰਮ ਕੇ ਜੇ ਆਉਂਦੇ ਆ, ਜ਼ਿਆਦਾ ਲੰਮਾ ਹੋ ਜਾਂਦਾ ਕੰਮ ਉਧਰ ਦੀ। ਤੇ ਹੁਣ ਤੁਸੀਂ ਇੱਥੇ ਦੇਖੋ ਕਿਰਾਂ ਇੱਕ ਵਾਰੀ ਤਾਂ ਪੂਰੀ ਸਿੱਧੀ ਐਨ ਨੱਕ ਦੀ ਸੇਧ ਨੂੰ ਚੜ੍ਹਾਈ ਆ, ਅੱਧ ਕੁ ਤੱਕ ਜੇ ਜਾ ਕੇ ਤੇ ਯੋਧੇ ਨਾ ਥੋੜ੍ਹਾ ਜਿਹਾ ਕਹਿੰਦੇ ਵੀ ਜਿਵੇਂ ਹਾਰਨ ਵਾਲਾ ਕੰਮ ਜਿਹਾ ਹੋ ਜਾਂਦਾ ਤੇ ਬਹਿ ਜਾਂਦੇ ਆ। ਆਹ ਲਓ ਜੀ, ਬੈਠੇ ਆ ਹੁਣ। ਹਾਂਜੀ, ਵੀਰ ਜੀ ਨੇ ਕਿਹਾ ਤਾਂ ਹੈਗਾ ਵੀ ਜਿਹੜਾ ਨੈਣਾ ਚੜ੍ਹਾਈ ਯਾਦ ਆਉਂਦੀ ਆ, ਜਿੱਥੇ ਜਿਉਣਾ ਮੋੜ ਛਤਰ ਚੜ੍ਹਾਉਣ ਗਿਆ ਸੀ। ਮੈਨੂੰ ਇੰਨਾ ਪਤਾ ਵੀ ਜਿਉਣਾ ਤਾਂ ਸੌਖਾ ਹੀ ਗਿਆ ਹੋਊ, ਘੋੜੀ ਬਹੁਤ ਤੰਗ ਹੋਈ ਹੋਈ।
ਹਾਂ, ਸਹੀ ਗੱਲ ਹੈ, ਬਿਲਕੁਲ ਠੀਕ ਗੱਲ ਹੈ।
ਹਾਂਜੀ।
ਸਹੀ ਹੈ।
ਤੇ ਸਾਡੇ ਕੈਮਰਾਮੈਨ ਨੂੰ ਕਹਿੰਦੇ ਵੀ ਇੱਥੋਂ ਹੀ ਖੜ੍ਹਾ ਘੁੰਮ ਕੇ ਪਿਛਲਾ ਪਾਸਾ ਦਿਖਾਇਓ ਮਾੜਾ ਜਿਹਾ।
ਗਲਾਸਗੋ ਤੇ ਦੀ ਲਵਾ ਦੇ ਨਜ਼ਰ ਇੱਕ ਸਾਰੀ।
ਬਿਲਕੁਲ।
ਉਹ ਸਾਹਮਣੇ ਗਾਈਆਂ।
ਆ ਸਾਹਮਣੇ ਹੁਣ ਤੁਸੀਂ ਨਿਊਟਨ ਮੈਰਨ ਦੇਖ ਰਹੇ ਹੋ ਇੱਥੇ, ਆ ਸਾਰਾ ਨਿਊਟਨ ਮੈਰਨ ਦਾ ਏਰੀਆ ਆ ਗਿਆ। ਤੇ ਹੁਣ ਇੱਧਰ ਨੂੰ ਪਰਲੇ ਪਾਸੇ ਨੂੰ ਸਾਰਾ ਜਿੰਨਾ ਗਲਾਸਗੋ ਸਿਟੀ ਆ, ਉਹ ਦੇਖ ਰਹੇ ਹੋ ਤੁਸੀਂ। ਲਓ ਜੀ, ਯੋਧੇ ਉੱਠੇ ਫੇਰ, ਕਿਉਂਕਿ ਇਹਨਾਂ ਨੂੰ ਪਤਾ ਵੀ ਉੱਤੇ ਜਾ ਕੇ ਚਾਹ ਪੀਣੀ ਆ। ਚੱਲ ਪਏ ਇੱਥੋਂ ਫੇਰ, ਤੇ ਬਿਸਕੁਟ ਵੀ ਸੀ, ਥੋੜ੍ਹੀ ਥੋੜ੍ਹੀ ਮਠਿਆਈ ਵੀ ਸੀ, ਇਹੀ ਖਿੱਚ ਤਾਂਹ ਨੂੰ ਲਈ ਜਾਂਦੀ ਆ। ਕਿਉਂਕਿ ਥੱਲਿਓਂ ਜੇ ਤਾਂ ਐਂ ਸੀ ਵੀ ਯਾਰ ਭੁੱਖ ਲੱਗਦੀ ਆ, ਤੇ ਭੁੱਖ ਲੱਗੀ, ਹੁਣ ਤਾਂਹ ਜਾ ਕੇ ਚਾਹ ਪੀਣ ਦਾ ਜਿਹੜਾ ਲਾਲਚ ਆ ਨਾ, ਉਹ ਤਾਂਹ ਨੂੰ ਖਿੱਚੀ ਜਾਂਦਾ। ਹੁਣ ਤਾਂ ਜਾਂਦੇ ਆ ਬਾਟਾਂ ਵੱਢਦੇ, ਇੱਕ ਦੂਜੇ ਤੋਂ ਮੂਹਰੇ ਜਾਂਦੇ ਆ। ਆ ਚਲੋ ਚੱਲੀਏ ਉਧਰ ਨੂੰ। ਹਾਂਜੀ, ਅਸੀਂ ਪਹੁੰਚ ਗਏ ਬਿਲਕੁਲ ਬਾਰਹੈਡ ਦਾ ਜਿਹੜਾ ਹਾਈਐਸਟ ਪੁਆਇੰਟ ਆ ਉਹਦੇ ਕੋਲ। ਤੇ ਆਓ ਤੁਹਾਨੂੰ ਦਿਖਾਉਣੇ ਆ ਉੱਪਰ ਕਿ ਜਿਹੜਾ ਗੁੰਬਦ ਬਣਿਆ ਹੋਇਆ ਉਹ ਕੀ ਆ। ਬਸ, ਬਸ, ਲੈ ਲਿਆ, ਲੈ ਲਿਆ ਕੰਮ, ਲੈ ਲਿਆ, ਲੈ ਲਿਆ। ਹੁਣ ਤਾਂ ਬਸ ਵਿਕਟਰੀ ਸਾਈਨ ਜਿਹਾ ਬਣਾਓ, ਕਿਵੇਂ ਬਣਾਉਂਦੇ ਆ ਗੂਸਿਆਂ ਜਿਹੇ ਨਾਲ। ਇਹ ਲਓ ਜੀ, ਪਹੁੰਚ ਗਏ ਨੇੜੇ। ਲਓ ਵੀ ਸੱਜਣੋ, ਅਸੀਂ ਪਹੁੰਚ ਗਏ ਆ ਬਾਰਹੈਡ ਦੇ ਹਾਈਐਸਟ ਪੁਆਇੰਟ ਤੇ। ਠੀਕ ਹੈ ਜੀ, ਇੱਥੇ ਇਹਨਾਂ ਨੇ ਪਤਾ ਨਹੀਂ ਕੀ ਲਿਖਿਆ ਹੋਇਆ ਕਿ ਆਰਡਨੈਂਸ ਸਰਵੇ ਟ੍ਰਾਇੰਗੂਲੇਸ਼ਨ ਸਟੇਸ਼ਨ ਕੁਛ ਬਣਾਇਆ ਇਹਨਾਂ ਨੇ। ਆਓ ਤੁਹਾਨੂੰ ਦਿਖਾਈਏ ਇਹਦੇ ਉੱਪਰੋਂ ਵੀ। ਇਸ ਜਗ੍ਹਾ ਦੇ ਉੱਪਰ ਖੜ੍ਹ ਕੇ ਤੁਸੀਂ ਇੱਥੋਂ ਕਿ ਜਿਹੜੀ ਬੈਨ ਨੇਵਿਸ ਪਹਾੜੀ ਚੋਟੀ ਆ, ਉਹ ਵੀ ਦੀਂਹਦੀ ਆ। ਮੈਂ ਤੁਹਾਨੂੰ ਬਹੁਤ ਜ਼ੂਮ ਕਰਕੇ ਜਿਹੜੀਆਂ ਦੂਰ ਦੀਆਂ ਪਹਾੜੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰਦਾ, ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਆਹ ਜਿਹੜਾ ਗਲਾਸਗੋ ਏਅਰਪੋਰਟ ਆ ਗਿਆ, ਐਦੂੰ ਅੱਗੇ ਰਸਕਿਨ ਬ੍ਰਿਜ ਆ ਗਿਆ, ਤੇ ਆਹ ਸਾਰੇ ਉਹੀ ਟਾਊਨ ਆ, ਕਸਬੇ ਆ। ਮੈਂ ਜ਼ਿਆਦਾ ਜ਼ੂਮ ਕਰਾਂ ਤਾਂ ਜਿਹੜੀ ਵੀਡੀਓ ਕੁਆਲਿਟੀ ਘਟ ਜਾਣੀ ਆ, ਮੈਂ ਇਸੇ ਕਰਕੇ ਤੁਹਾਨੂੰ ਘੁਮਾ ਕੇ ਦਿਖਾ ਰਿਹਾ। ਤੇ ਪਹਿਲਾਂ ਆਓ ਇਹਦੀ ਝੀਲ ਵੱਲ। ਲਓ ਜੀ, ਇਹਦੇ ਪੈਰਾਂ ਦੇ ਵਿੱਚ ਹੀ ਇਸੇ ਜਿਹੜੀ ਪਹਾੜੀ ਚੋਟੀ ਹੈ, ਇਹਦੇ ਨਾਲ ਇੱਕ ਝੀਲ ਹੈ। ਇੱਕ ਇਹ ਝੀਲ ਹੋ ਗਈ ਤੇ ਇੱਕ ਝੀਲ ਹੋਰ ਹੈ। ਇਹ ਆ ਜੀ ਉਹ ਔਰਜ਼ ਰੋਡ, ਜਿੱਥੇ ਸਾਲ ਤੋਂ ਲਗਭਗ ਜਿਹੜੀ ਉਹ ਚਿੱਟੀ ਤੁਹਾਨੂੰ ਦਿਖ ਰਹੀ ਆ ਪੱਟੀ ਬਣੀ ਬਣਾਈ, ਉਹ ਸਾਰੀ ਇੱਕ ਸੜਕ ਬਣਾ ਰਹੇ ਆ ਤੇ ਉਹਨੂੰ ਖੂਬਸੂਰਤ ਸਥਾਨ ਬਣਾ ਰਹੇ ਆ। ਇੱਕ ਝੀਲ ਉਧਰਲੇ ਪਾਸੇ ਆ ਗਈ ਤੇ ਆਓ ਹੁਣ ਤੁਹਾਨੂੰ ਤੀਜੀ ਝੀਲ ਦਿਖਾਉਣਾ।
ਤੀਜੀ ਝੀਲ ਆ ਜਿਹੜੀ, ਇਹਦੇ ਨਾਲ ਹੀ, ਐਸੇ ਝੀਲ ਦੇ ਨਾਲ ਹੀ ਇਧਰਲੇ ਪਾਸੇ ਨੂੰ ਇਹ ਇੱਥੇ ਜਾ ਕੇ ਆਉਂਦੀ ਆ ਬਾਰਹੈਡ ਦੇ ਖੇਤਾਂ ਦੇ ਵਿੱਚ। ਤੇ ਤਿੰਨੇ ਦੇ ਤਿੰਨੇ ਹੀ ਇੱਕ ਤਰ੍ਹਾਂ ਫਿਸ਼ਿੰਗ ਕਲੱਬ ਆ ਇੱਥੇ, ਜਿੱਥੇ ਲੋਕ ਆਉਂਦੇ ਆ ਤੇ ਮੱਛੀਆਂ ਫੜਦੇ ਆ। ਜਿਹੜਾ ਤੁਹਾਨੂੰ ਇੱਥੇ ਇੱਕ ਇਮਾਰਤ ਦਿਸ ਰਹੀ ਆ ਆਹ, ਇੱਥੇ ਜਾਣੀ ਕਿ ਫਿਸ਼ਿੰਗ ਕਲੱਬ ਦੇ ਮੈਂਬਰ ਆਉਂਦੇ ਆ, ਆਪੋ ਆਪਣੀਆਂ ਕੁੰਡੀਆਂ ਸਿੱਟਦੇ ਆ ਤੇ ਮੱਛੀਆਂ ਫੜ ਕੇ ਲੈ ਜਾਂਦੇ ਆ। ਆਹ ਖੂਬਸੂਰਤੀ ਸਾਡੇ ਬਾਰਹੈਡ ਦੀ ਹੈ। ਤੇ ਗਲਾਸਗੋ ਦਾ ਤਾਂ ਪੋਟਾ ਪੋਟਾ ਸਕਾਟਲੈਂਡ ਦਾ ਜਿਹੜਾ ਉਹ ਖੂਬਸੂਰਤ ਆ। ਲਓ ਜੀ, ਮਾਣੋ ਆਨੰਦ, ਤੁਹਾਨੂੰ ਵੀਡੀਓ ਦਿਖਾਉਣੇ ਆ ਤੇ ਇਹਦੇ ਬਾਅਦ ਤੁਸੀਂ ਆਪਣਾ ਕਮੈਂਟ ਕਰਕੇ ਦੱਸਣਾ ਨਹੀਂ ਭੁੱਲਣਾ ਕਿ ਇਹ ਤੁਹਾਨੂੰ ਵੀਡੀਓ ਕਿਵੇਂ ਲੱਗੀ। ਲਓ ਜੀ, ਲਓ ਆਨੰਦ, ਕਿਉਂਕਿ ਜਿੱਥੇ ਜਿੱਥੇ ਤੁਹਾਨੂੰ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਆ ਕਿ ਪਹਾੜੀਆਂ, ਉੱਥੇ ਮੈਨੂੰ ਜਿਹੜੀਆਂ ਵਿੰਡ ਮਿਲ, ਹਵਾ ਵਾਲੀਆਂ ਪੱਖੀਆਂ ਜਿਹੜੀਆਂ ਬਿਜਲੀ ਬਣਾਉਂਦੀਆਂ, ਉਹ ਦਿਸ ਰਹੀਆਂ ਚਾਰੇ ਪਾਸੇ। ਤੇ ਆਹ ਖੂਬਸੂਰਤੀ ਆ। ਤੇ ਬਾਕੀ ਜਿਹੜੀ ਅਸਮਾਨ ਨੇ ਆਪਦੀ ਕਲਾਕਾਰੀ ਕੀਤੀ ਆ ਨਾਲ ਦੀ ਨਾਲ, ਉਹ ਵੀ ਦੇਖੋ, ਕੱਲੀ ਧਰਤੀ ਜਾਂ ਪਹਾੜੀਆਂ ਹੀ ਨਹੀਂ। ਤੇ ਆਹ ਸਾਰੀ ਖੂਬਸੂਰਤੀ ਜਿਹੜੀ ਆਪਣੇ ਘਰ ਤੋਂ ਸਿਰਫ ਤੇ ਸਿਰਫ 3 ਮਿੰਟ ਦੀ ਦੂਰੀ ਤੇ ਆ। ਸਾਡੇ ਵੀਰ ਜੀ ਹਰਵਿੰਦਰ ਸਿੰਘ ਜੀ, ਉਹ ਕੋਈ ਮੌਕਾ ਜਾਣ ਨਹੀਂ ਦੇ ਰਹੇ ਜਿਹੜੀ ਉਹ ਵੀਡੀਓ ਜਾਂ ਫੋਟੋ ਨਾ ਖਿੱਚਣ। ਵੀਰ ਜੀ, ਕੀ ਕਹਿ ਰਹੇ ਹੋ ਹੁਣ?
ਦੇਖੋ, ਇਹ ਇੱਥੋਂ ਜਿਹੜਾ ਸੀਨ ਆ ਗਲਾਸਗੋ ਦਾ, ਹਾਂਜੀ, ਪੂਰੀ ਪਲੇਟ ਵਾਂਗੂ ਸਾਰਾ ਚਾਰ ਚੁਫੇਰਾ ਦਿਖ ਰਿਹਾ। ਹਾਂ। ਔਰ ਗਲਾਸਗੋ ਇੰਨਾ ਖੂਬਸੂਰਤ, ਜਦੋਂ ਲਾਗੇ ਜਾ ਕੇ ਬਿਲਡਿੰਗਾਂ ਦੇਖੀਆਂ ਸੀ, ਉੱਥੇ ਵੀ ਲੱਗ ਰਿਹਾ ਸੀ, ਔਰ ਇੱਥੋਂ ਵੀ ਇੱਕ ਪੂਰਾ ਨਜ਼ਾਰਾ ਦਿਖ ਰਿਹਾ ਕਿ ਜਿਹੜੀਆਂ ਬਿਲਡਿੰਗਾਂ ਔਰ ਇੱਕ ਜਿਵੇਂ ਪਹਾੜ ਦੀ ਤਸ਼ਤਰੀ ਹੁੰਦੀ ਆ, ਹਾਂ, ਪਲੇਟ ਦੇ ਵਿੱਚ ਜਿਵੇਂ ਸਜਾਇਆ ਹੋਇਆ ਹੁੰਦਾ ਨਾ, ਬਿਲਡਿੰਗਾਂ ਐਵੇਂ ਲੱਗ ਰਹੀਆਂ। ਜੀ। ਔਰ ਗਲਾਸਗੋ ਦੇ ਓਪੋਜ਼ਿਟ ਸਾਈਡ ਤੇ, ਜਿਹੜੇ ਪਾਸੇ ਹੁਣ ਮੂੰਹ ਆ ਕੈਮਰੇ ਵੱਲ ਮੇਰਾ, ਇਸ ਪਾਸੇ ਹਰਿਆਵਲ ਹੀ ਹਰਿਆਵਲ, ਜਿਵੇਂ ਪੇਂਟਿੰਗ ਕੀਤੀ ਹੁੰਦੀ ਆ, ਕੁਦਰਤ ਦੀ ਪੇਂਟਿੰਗ ਹੀ ਕਹਿ ਸਕਦੇ ਆਂ ਇਹਨੂੰ। ਜੀ। ਔਰ ਸ਼ਾਇਦ ਗਲਾਸਗੋ ਦੀ ਇਹ ਖੂਬਸੂਰਤੀ ਹੈ ਬਈ ਇਹ ਕੁਦਰਤ ਦੀ ਜਿਹੜੀ ਪੇਂਟਿੰਗ ਦੇ ਵਿੱਚ ਇੱਕ ਰੱਬ ਨੇ ਦਿੱਤੀ ਹੋਈ ਆ, ਉਹਦੇ ਵਿੱਚ ਮਨੁੱਖ ਨੇ ਆਪਣੀ ਪੇਂਟਿੰਗ ਸਜਾਈ ਹੋਈ ਹੈ।
ਬਿਲਕੁਲ। ਲਓ ਜੀ, ਆਪਾਂ ਇਹ ਤੋਂ ਬਾਅਦ ਨਾ ਇੱਕ ਮੈਂ ਜਿੰਨੀ ਕੁ ਕੈਮਰੇ ਦੀ ਜ਼ੂਮ ਆ, ਮੈਂ ਤੁਹਾਨੂੰ ਕਰਕੇ ਤੇ ਦੂਜਾ ਪਾਸਾ ਦਿਖਾਉਣ ਲੱਗਿਆ, ਠੀਕ ਹੈ ਜੀ। ਬੈਨ ਨੇਵਿਸ ਤੱਕ ਦਾ ਜਿਹੜਾ ਨਜ਼ਾਰਾ, ਮੈਂ ਕੋਸ਼ਿਸ਼ ਕਰਦਾ ਕਿ ਕੋਈ ਨਾ ਕੋਈ ਚੋਟੀ ਤੁਹਾਨੂੰ ਦਿਸੂਗੀ। ਤੇ ਕਈ ਵਾਰ ਇਹ ਹੁੰਦਾ ਵੀ ਜਿਹੜੀ ਕੈਮਰੇ ਦੀ ਕੁਆਲਿਟੀ ਆ, ਉਹ ਘੱਟ ਜ਼ਰੂਰ ਸਕਦੀ ਆ, ਪਰ ਨਜ਼ਾਰਾ ਮਾਣੋ ਕਿ ਇੱਥੋਂ ਤੱਕ ਦਾ ਹੈਗਾ ਇਹ। ਆਹ ਜਿਹੜੀ ਪੂਰੇ ਪਰਲੇ ਪਾਸੇ ਦੀ ਚੋਟੀ ਆ ਤੇ ਇੱਥੋਂ ਦਾ ਆਹ ਸਾਰਾ ਨਜ਼ਾਰਾ ਜਿਹੜਾ ਇਸ ਜਗ੍ਹਾ ਤੇ ਖੜ੍ਹਿਆਂ ਤੋਂ ਨਜ਼ਰ ਆਉਂਦਾ। ਤੇ ਜਦੋਂ ਵੀ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਜਿਹੜੇ ਵੀ ਸੱਜਣ ਨੇ ਆਹ ਨਜ਼ਾਰਾ ਦੇਖਣਾ ਹੋਇਆ, ਆਓ, ਪਰ ਮੈਨੂੰ ਲੱਗਦਾ ਕਿ ਅਗਲੀ ਵਾਰ ਨੂੰ ਅਸੀਂ ਤੁਹਾਡੇ ਨਾਲ ਨਹੀਂ ਚੜ੍ਹਾਂਗੇ, ਤੁਸੀਂ ਆਪ ਚੜ੍ਹ ਕੇ ਆਇਓ। ਬਈ ਮੈਂ ਤਾਂ ਹੈਰਾਨ ਆ ਇਸ ਬੰਦੇ ਤੇ ਵੀ ਇੰਨੀਆਂ ਫੋਟੋਆਂ ਲੈ ਕੇ ਕਿੱਥੇ ਜਾਣੀਆਂ, ਦੇਖ ਤਾਂ ਲਿਆ ਹੁਣ ਸਾਰਾ ਕੁਝ, ਇਹ ਕਿੱਥੇ ਲੈ ਕੇ ਜਾਣੀਆਂ? ਹੈਰਾਨੀ ਇਸ ਗੱਲ ਦੀ ਆ, ਫੋਟੋ ਤੇ ਫੋਟੋ, ਠਾਹ ਫੋਟੋ ਹੋਈ ਜਾਂਦੀ ਆ, ਪਤਾ ਹੀ ਨਹੀਂ ਲੱਗ ਰਿਹਾ ਕਿਹੜੀ ਫੋਟੋ ਖਿੱਚਾਂ, ਕਿਹੜੀ ਨਾ ਖਿੱਚਾਂ। ਚਲੋ ਖੈਰ, ਲਓ ਜੀ, ਇਦੂੰ ਬਾਅਦ ਟਾਈਮ ਆ ਗਿਆ ਫੁਕਰਾਨਾ ਫੋਟੋਆਂ ਦਾ, ਜਿਹੜੀਆਂ ਮਾੜੀ ਮੋਟੀ ਫੁਕਰੀ ਜਿਹੀ ਮਾਰ ਲਈ ਖਿੱਚੀਆਂ ਜਾਂਦੀਆਂ। ਦੇਖੋ ਜੀ ਕਿਵੇਂ ਪਿਛਲੇ ਪੋਜ਼ ਦਿਖਾਏ ਜਾ ਰਹੇ ਆ ਪੂਰੇ ਕਹਿਣ। ਵਰਿੰਦਰ ਸਿੰਘ ਵੀ ਖੜ੍ਹਾ ਪੂਰੀਆਂ ਲੱਤਾਂ ਚੌੜੀਆਂ ਕਰੀ, ਤੇ ਨਾਲ ਦੀ ਨਾਲ ਤੁਹਾਨੂੰ ਆਹ ਕੱਲੀ ਬਹਿ ਕੇ ਸੋਚੀਂ ਨੀ ਵਾਲਾ ਪੋਜ਼, ਕਿਆ ਬਾਤਾਂ। ਵੀਰ ਜੀ ਕਹਿੰਦੇ ਮੇਰੀਆਂ ਫੋਟੋ ਖਿੱਚੋ ਫੁੱਲਾਂ ਦੇ ਨਾਲ, ਉਹ ਵੀ ਖਿੱਚਤੀ। ਫਿਰ ਬਾਅਦ 'ਚ ਕਹਿੰਦੇ ਜੀ ਪਿਛਲਾ ਪਾਸਾ ਪੂਰਾ ਆਉਣਾ ਚਾਹੀਦਾ, ਉਹ ਵੀ ਦਿਖਾਉਣੀ ਆ ਘਰੇ ਫੋਟੋ। ਤੇ ਨਾਲ ਭਾਵੇਂ ਮੈਨੂੰ ਪਤਾ ਨਹੀਂ ਸੀ, ਪਰ ਮੈਂ ਸਮਝਾਉਣ ਦੀ ਕੋਸ਼ਿਸ਼ ਪੂਰੀ ਕੀਤੀ ਆ। ਲਓ ਜੀ, ਸਾਡੇ ਵਰਿੰਦਰ ਸਿੰਘ ਨੇ ਮਾਰਤੀ ਹਾਕ, ਕਹਿੰਦਾ ਫੋਟੋਆਂ ਫਾਟੋਆਂ ਬਾਅਦ ਚ ਖਿੱਚ ਲਿਓ ਤੇ ਚਾਹ ਪਈ ਆ ਤਿਆਰ, ਫੇਰ ਨਾ ਕਿਹੋ ਕਿ ਮੈਂ ਇਕੱਲੇ ਨੇ ਖਿੱਚਤਾ ਕੰਮ। ਲਓ ਵੀ ਸੱਜਣੋ, ਅਸੀਂ ਪੀਣ ਲੱਗੇ ਹਾਂ ਚਾਹ, ਤੇ ਲਓ ਫਿਰ ਚਾਹ ਪੈਂਦੀ ਦੇਖੋ, ਤੇ ਵਰਿੰਦਰ ਸਿੰਘ ਨਿਭਾ ਰਿਹਾ ਚਾਹ ਦੀਆਂ ਸੇਵਾਵਾਂ। ਹਾਂਜੀ ਵੀਰ ਜੀ, ਕਿਵੇਂ ਹੋ? ਠੀਕ ਆ, ਨਜ਼ਾਰੇ ਆ ਨਾ?
ਚੰਗਿਆੜੇ ਕੱਢ ਚਾਹ ਜਿੰਨੀ ਕੜਕ।
ਬਿਲਕੁਲ, ਬਿਲਕੁਲ। ਲਓ ਜੀ, ਚਾਹ ਦੇ ਨਾਲ ਨਾਲ ਅਸੀਂ ਤੁਹਾਨੂੰ ਦਿਖਾਉਣੇ ਆ, ਗੁੱਡੀਆਂ ਆ ਗਈਆਂ ਸਾਡੇ ਕੋਲ ਵਿਚਾਰੀਆਂ। ਤੇ ਆਹ ਦੇਖੋ ਪੂਰੀ ਦੀ ਪੂਰੀ ਜਿਹੜੀ ਤਸਵੀਰ ਹੁਣ ਬਾਹਰ ਤੋਂ। ਲਓ ਜੀ, ਚਾਹ ਛਕਣ ਲੱਗੇ ਆ। ਮੱਖੀ ਬਹੁਤ ਹੋਰ ਹੀ ਅਵੱਲੀ ਜਿਹੀ ਮੱਖੀ ਆ। ਤੇ ਲਓ, ਇਸ ਵੀਡੀਓ ਤੋਂ ਬਾਅਦ ਲੈਂਦੇ ਹਾਂ ਛੁੱਟੀ, ਤੇ ਦੱਸਣਾ ਜ਼ਰੂਰ ਕਿ ਤੁਹਾਨੂੰ ਜਿਹੜਾ ਸਾਡਾ ਬਾਰਹੈੱਡ ਦਾ ਇਹ ਹਾਈਐਸਟ ਪੁਆਇੰਟ ਆਹ ਵਾਲਾ, ਇਹ ਕਿਵੇਂ ਲੱਗਿਆ, ਤੇ ਸਾਰੀ ਵੀਡੀਓ ਦੇਖ ਕੇ ਤੁਹਾਡਾ ਕੀ ਖਿਆਲ ਆ, ਆਪੋ ਆਪਣੇ ਵਿਚਾਰ ਜ਼ਰੂਰ ਦੇਣੇ ਆ। ਧੰਨਵਾਦ।